ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਇਹ ਮਾਣੋ ਆ ਤੇਰੀ ਪੁੱਤ? ਚੱਲ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ ਫਿਰ। ਹਾਂ ਹੂੰ ਕਿ ਸਾਡੀ ਮਾਣੋ ਆ ਜੀ, ਉਹ ਚੀਜ਼ੀ ਖਾਂਦੀ ਆ। ਠੀਕ ਆ ਜੀ। ਹੋਰ ਭਰਾ ਕਾਇਮ ਆ ਸਾਰੇ? ਉਮੀਦ ਆ ਬਾਈ ਠੀਕ ਠਾਕ ਹੋਵੋਗੇ। ਤੇ ਸ਼ਾਮ ਦਾ ਟਾਈਮ ਆ ਗਿਆ ਜੀ, ਸਾਰਿਆਂ ਨੂੰ ਦਾਣਾ ਪਾਣੀ ਪਾਇਆ ਪਿਆ ਵਾ, ਲੱਗੀਆਂ ਪਈਆਂ ਨੇ। ਤੇ ਅੱਜ ਤੁਹਾਡੇ ਨਾਲ ਇੱਕ ਅੱਧੀ ਗੱਲ ਸ਼ੇਅਰ ਕਰਨੀ ਸੀ। ਇੱਕ ਤਾਂ ਵੀਰੇ ਜਿਹੜੇ ਆਪਣੇ ਕਮੈਂਟ ਹੋਇਆ ਕਰਨਗੇ ਹਨਾ, ਤੇ ਆਪਾਂ ਡੇਲੀ ਵੀਡੀਓ ਬਣਾਉਂਦੇ ਆ ਯਾਰ, ਸਵਾਦ ਜਿਹਾ ਨਹੀਂ ਆਉਂਦਾ, ਕਾਹਲੀ ਕਾਹਲੀ ਕਮੈਂਟ 'ਚ ਬੋਲ ਜਾਈਦੇ। ਹੁਣ ਕੀ ਪਤਾ ਕਈਆਂ ਬਾਈਆਂ ਨੂੰ ਸਮਝ ਆਉਂਦੇ ਆ ਕਿ ਨਹੀਂ ਆਉਂਦੇ, ਕਿਉਂਕਿ ਕਾਹਲੀ ਇਹ ਹੁੰਦੀ ਆ ਭਰਾ ਵੀ ਵੀਡੀਓ ਨਾ ਲੰਬੀ ਬਣ ਜੇ ਹਨਾ, ਜਮਾਂ ਹੀ ਲੰਬੀ ਨਾ ਬਣ ਜੇ, ਫਿਰ ਊਂ ਦੇਖਣ ਨੂੰ ਜੀਅ ਨਹੀਂ ਕਰਦਾ ਹਨਾ। ਤੇ ਅੱਜ ਕੱਲ੍ਹ ਇੰਨਾ ਟਾਈਮ ਵੀ ਕਿਸੇ ਕੋਲੇ ਘੱਟ ਹੀ ਆ ਹਨਾ। ਤੇ ਬਾਕੀ ਬਸ ਇੰਨਾ ਕੁ ਰਿਹਾ ਕਰੂਗਾ ਵੀ ਆਪਾਂ ਵੀਡੀਓ ਜ਼ਰੂਰ ਬਣਾਇਆ ਕਰਾਂਗੇ, ਪਰ ਜਿਹੜੇ ਕਮੈਂਟ ਨੇ ਤੁਹਾਡੇ ਹਰੇਕ ਵੀਡੀਓ 'ਚ ਆਇਆ ਕਰਨਗੇ, ਉਹਦੇ ਜਵਾਬ ਆਪਾਂ ਨਾ ਸ਼ਾਰਟ 'ਚ ਦੇ ਦਿਆ ਕਰਾਂਗੇ ਭਰਾ। ਆਪਣੇ ਇੰਸਟਾਗ੍ਰਾਮ 'ਤੇ ਵੀ Khangura Dairy farm ਉੱਨੀ ਸੌ ਇਕਾਨਵੇਂ ਆ, ਤੇ ਇਸ ਨਾਂ ਦੀ I D ਤੋਂ ਵੈਸੇ ਤਾਂ ਲਿੰਕ ਦਿੱਤਾ ਹੋਇਆ ਇੰਸਟਾਗ੍ਰਾਮ ਦਾ ਆਪਣੇ ਇਹਦੇ YouTube page 'ਤੇ, ਆਪਣੇ ਚੈਨਲ 'ਤੇ। ਤੇ ਨਹੀਂ ਹੈਗਾ ਤਾਂ Khangura Dairy farm ਖੋਲ੍ਹ ਲਿਓ, ਉੱਨੀ ਸੌ ਇਕਾਨਵੇਂ ਲਿਖ ਦਿਓ ਤੇ ਸ਼ਾਇਦ ਸ਼ੋਅ ਹੋ ਜਾਊਗਾ ਤੁਹਾਨੂੰ। ਉਹਦੇ 'ਚ ਵੀ ਆਪਾਂ ਪਾ ਦਿਆ ਕਰਾਂਗੇ, ਰੀਲ 'ਚ ਵੀ। ਠੀਕ ਆ ਜੀ। ਤੇ ਤੁਹਾਡਾ ਨਾਂ ਉੱਤੇ ਜਿਹੜੇ ਵੀ ਵੀਰ ਦਾ ਕਮੈਂਟ ਹੋਇਆ ਕਰੂਗਾ, I D ਦਾ ਨਾਂ ਉੱਤੇ ਪਾਇਆ ਹੋਊਗਾ ਵੱਡੇ ਅੱਖਰਾਂ 'ਚ, ਉਹ ਤੁਸੀਂ ਸਮਝ ਲਿਆ ਕਰੋ ਵੀ ਆਹ ਤੁਹਾਡਾ ਕਮੈਂਟ ਆ। ਤੇ ਆਪਾਂ ਜਵਾਬ ਤੁਹਾਡੇ ਬਾਈ ਸ਼ਾਰਟ 'ਚ ਦੇ ਦਿਆ ਕਰਾਂਗੇ, ਚਾਹੇ ਸ਼ਾਮ ਤੱਕ ਪੰਜ ਸੱਤ ਸ਼ਾਰਟ ਬਣਨ, ਜਿੰਨੇ ਮਰਜ਼ੀ ਮਰਜ਼ੀ ਬਣਨ, ਤੇ ਆਪਾਂ ਉਹ ਸਾਰਿਆਂ ਦੇ ਜਵਾਬ ਉਹ ਸ਼ਾਰਟ 'ਚ ਦੇ ਦਿਆ ਕਰਾਂਗੇ, ਕਿਉਂਕਿ ਸ਼ਾਰਟ 'ਚ ਬਾਈ ਨਾਲੇ ਤਾਂ ਚੰਗੀ ਤਰ੍ਹਾਂ ਸਮਝ ਆ ਜਾਂਦਾ ਹੈ ਨਾ ਬੋਲੇ ਦਾ। ਹੁਣ ਆਪਾਂ ਭੱਜੇ ਭੱਜੇ ਜਾਂਦੇ ਰੋਜ਼ ਕਮੈਂਟ ਪੜ੍ਹਦੇ ਹਾਂ ਹੈ ਨਾ, ਪਤਾ ਹੀ ਨਹੀਂ ਲੱਗਦਾ। ਮੈਨੂੰ ਤਾਂ ਕੱਲ੍ਹ ਮੈਂ ਵੀਡੀਓ ਦੇਖਣ ਲੱਗ ਗਿਆ ਵੀ ਆਪ ਨੂੰ ਨਹੀਂ ਪਤਾ ਲੱਗਦਾ ਵੀ ਕੀ ਬੋਲੀ ਜਾਂਦੇ ਆ ਹੈ ਨਾ, ਤੇ ਇੰਨੀ ਤੇਜ਼ੀ 'ਚ ਬੋਲਦੇ ਆ, ਨਾ ਤਾਂ ਕਿਸੇ ਨੂੰ ਸੁਣਨ ਵਾਲੇ ਨੂੰ ਸਮਝ ਲੱਗੇ ਚੱਜ ਨਾਲ ਹੈ ਨਾ। ਤੇ ਇੱਕ ਵੀਰ ਬਾਈ ਆਪਣਾ ਕਮੈਂਟ ਕੀਤਾ ਸੀ ਬਾਈ ਨੇ, ਰਾਮੇ ਬਾਈ ਨੇ ਸੰਧੂ ਕਲਾਂ ਤੋਂ। ਬਾਈ ਗੁੱਸਾ ਕਰ ਗਿਆ, ਕਹਿੰਦਾ ਬਾਈ ਕਹਿੰਦਾ ਵੀ ਮੇਰੇ ਕਮੈਂਟ ਦਾ ਜਵਾਬ ਨਹੀਂ ਦਿੱਤਾ, ਹੋਰ ਕਿਸੇ ਦਾ ਦੇਤਾ। ਰਾਮੇ ਬਾਈ, ਤੇਰੇ ਕਮੈਂਟ ਤੋਂ ਹੀ ਮੈਨੂੰ ਇਹ ਸ਼ਾਰਟ 'ਚ ਵੀਡੀਓ ਪਾਉਣ ਦਾ ਆਈਡੀਆ ਆਇਆ ਸੀਗਾ। ਤੁਸੀਂ ਜਾ ਕੇ ਚੈਨਲ 'ਚ ਨਾ, ਇੱਕ ਤਾਂ ਹੁੰਦਾ ਵੀਡੀਓ ਦੀ ਆਪਸ਼ਨ, ਇੱਕ ਸ਼ਾਰਟ ਲਿਖਿਆ ਹੁੰਦਾ, ਉਹ 'ਤੇ ਖੋਲ੍ਹ ਕੇ ਦੇਖ ਲਿਓ। ਕੱਲ੍ਹ ਦੀ ਪਹਿਲੀ ਵੀਡੀਓ ਤੁਹਾਡੀ ਤੋਂ ਹੀ ਸ਼ੁਰੂਆਤ ਕੀਤੀ ਸੀਗੀ, ਤੁਹਾਡਾ ਨਾਂ ਲੈ ਕੇ ਵੀਡੀਓ ਬਣਾਈ ਸੀ ਰਾਮੇ ਬਾਈ, ਉਹ ਦੇਖ ਲਿਓ, ਠੀਕ ਆ ਜੀ। ਤੇ ਤਾਂ ਕਰਕੇ ਮੈਨੂੰ ਕੱਲ੍ਹ ਦੀ ਸਕੀਮ ਜੀ ਆ ਗਈ ਵੀ ਜੇ ਆਪਾਂ ਸ਼ਾਰਟ ਵੀਡੀਓ ਬਣਾ ਕੇ ਉਹ 'ਚ ਕਮੈਂਟ ਦਾ ਜਵਾਬ ਦੇ ਦਿਆ ਕਰਾਂਗੇ ਹਰੇਕ ਦੇ ਇੱਕ ਕਮੈਂਟ ਦਾ, ਠੀਕ ਆ ਜੀ। ਤੇ ਉੱਤੇ ਤੁਹਾਡਾ ਨਾਂ ਲਿਖਿਆ ਹੋਇਆ ਕਰੂਗਾ I D ਦਾ, ਤੇ ਉਹ ਪੜ੍ਹ ਲਿਆ ਕਰਿਓ, ਪਾਵਾਂਗੇ ਵੱਡੇ ਅੱਖਰਾਂ ਜਿਹੜਾ ਸਮਝ ਲੱਗ ਜਾਇਆ ਕਰੇ, ਫਿਰ ਤੁਹਾਨੂੰ ਪਤਾ ਲੱਗ ਜਾਇਆ ਕਰੂ ਵੀ ਕਿਹੜੇ ਸ਼ਾਰਟ 'ਚ ਮੇਰੇ ਕਮੈਂਟ ਦਾ ਆਨਸਰ, ਨਹੀਂ ਤਾਂ ਫਿਰ ਸਾਰੇ ਹੀ ਫੋਲਣੇ ਪਿਆ ਕਰਨਗੇ ਵੀ ਮੇਰੇ ਵਾਲਾ ਕਿਹੜੇ 'ਚ ਆ, ਹੈ ਨਾ। ਬਾਕੀ ਜੇ ਉੱਤੇ ਨਾਂ ਵੀ ਨਾ ਹੋਇਆ ਤਾਂ ਆਪਾਂ ਜ਼ਰੂਰ I D ਦਾ ਨਾਂ ਪਹਿਲੇ ਸ਼ਾਰਟ 'ਤੇ ਹੀ ਬੋਲ ਦਿਆ ਕਰਾਂਗੇ, ਠੀਕ ਆ ਜੀ। ਤਾਂ ਕਰਕੇ ਅੱਜ ਦੀ ਵੀਡੀਓ ਬਣਾਈ ਸੀਗੀ। ਤੇ ਅੱਜ ਸਵੇਰੇ ਕਾਹਲੀ ਸੀਗੇ ਥੋੜ੍ਹੇ ਜਿਹੇ, ਮੈਂ ਉੱਠਣ ਨੂੰ ਪੰਦਰਾਂ ਵੀਹ ਮਿੰਟ ਲੇਟ ਹੋ ਗਿਆ, ਤੇ ਤਾਂ ਕਰਕੇ ਸਵੇਰ ਵਾਲਾ ਬਣਾਇਆ ਨਹੀਂ ਗਿਆ। ਤੇ ਆਹ ਚੱਕਰਾਂ ਤੇ ਮੈਂ ਤਾਂ ਤੁਹਾਨੂੰ ਦੱਸਣ ਨੂੰ ਇਹ ਦੱਸਿਆ। ਤੇ ਇੱਕ ਵੀਡੀਓ ਸਵੇਰੇ ਦਸ ਵਜੇ ਪਾਵਾਂਗੇ, ਦੋ ਕੁ ਦਿਨ ਕੰਮ ਸੀਗਾ ਤਾਂ ਛੇ ਸੱਤ ਵਜੇ ਛੱਡੀ ਦੀ ਸੀ, ਤੇ ਹੁਣ ਸਵੇਰੇ ਦਸ ਵਜੇ ਆ ਜਾਇਆ ਕਰੂ ਵੀਡੀਓ ਬਾਈ। ਇਹ ਨਹੀਂ ਪਤਾ ਨੌ ਵਜੇ ਆ ਜਾਇਆ ਕਰੇ, ਕਿਉਂਕਿ ਦਿਨ ਹੁਣ ਵੱਡੇ ਹੋ ਗਏ, ਜਾਣੀ ਕਿ ਛੇਤੀ ਚੜ੍ਹ ਜਾਂਦਾ ਵਾ ਤੇ ਵੱਡੇ ਹੋ ਗਿਆ ਦਿਨ, ਤੇ ਆਪਾਂ ਟਾਈਮ ਨਾਲ ਹੀ ਪਾ ਦਿਆ ਕਰਾਂਗੇ, ਠੀਕ ਆ ਜੀ। ਹੋਰ ਭਰਾ ਕਾਇਮ ਆ ਸਾਰੇ? ਤੇ ਉਮੀਦ ਆ ਵੀ ਠੀਕ ਠਾਕ ਹੋਵੋਗੇ। ਤੇ ਇੱਧਰ ਇਹ ਵੀ ਲੱਗੀ ਪਈ ਆ। ਮੈਂ ਤਾਂ ਅੱਜ ਪਹਿਲਾਂ ਵੀਡੀਓ ਬਣਾਤੀ, ਮੈਂ ਕਿਹਾ ਵੀ ਦੱਸ ਦਈਏ ਸਾਰਿਆਂ ਨੂੰ। ਤੇ ਆਹ ਚੱਕਰ ਆ ਭਰਾ, ਤੇ ਜਿਵੇਂ ਵੀ ਹੋਇਆ ਆਪਾਂ ਜ਼ਰੂਰ ਸ਼ਾਰਟ 'ਚ ਵੀਡੀਓ ਬਣਾ ਕੇ ਤੇ ਤੁਹਾਡੇ ਕਮੈਂਟਾਂ 'ਚ ਜਵਾਬ ਦੇ ਦਿਆ ਕਰਾਂਗੇ ਜਿੰਨਾ ਵੀ ਹੋਇਆ, ਹੈ ਨਾ। ਤੇ ਇੱਕ ਜਸ਼ਨ ਨੂੰ ਯਾਰ, ਜਸ਼ਨ ਕਹਿੰਦਾ ਸੀ ਮੇਰੇ ਕਮੈਂਟ ਦਾ ਜਵਾਬ ਨਹੀਂ ਦਿੱਤਾ ਵੀ ਗਾਂ ਕਦੋਂ ਸੂੰਦੀ ਆ। ਉਹ ਕਿਤੇ ਇੱਕ ਜਸ਼ਨ ਹੋਰ ਸੀਗਾ ਬਾਈ, ਮੈਂ ਉਹਨੂੰ WhatsApp 'ਤੇ ਜਸ਼ਨ ਦਾ ਭੇਜਤਾ। ਤੇ ਜੇ ਜਸ਼ਨ ਵੀਡੀਓ ਦੇਖਦਾ ਹੋਇਆ ਤਾਂ ਬਾਈ WhatsApp 'ਤੇ ਇੱਕ ਵਾਰੀ ਲਿਖ ਕੇ ਭੇਜ ਦੀ ਜਸ਼ਨ, ਫਿਰ ਮੈਂ ਤੈਨੂੰ ਉਹ ਰਿਕਾਰਡ ਭੇਜ ਦੂੰਗਾ ਮੈਂ ਭਰਿਆ ਹੋਇਆ ਤੇਰਾ, ਠੀਕ ਆ ਜੀ। ਤੇ ਹੁਣ ਐਂ ਭੁੱਲ ਜਾਈਦਾ ਯਾਰ ਕੀ ਲਿਖਿਆ ਹੋਇਆ ਉਹਦੇ 'ਤੇ, ਤੇ ਉਹ ਜ਼ਰੂਰ ਮੈਨੂੰ WhatsApp 'ਤੇ ਮਾੜਾ ਜਿਹਾ ਨੰਬਰ ਦਾ ਭੇਜ ਦੀ ਆਪਦੇ ਤੋਂ ਹੈਲੋ ਲਿਖ ਕੇ, ਕਿਉਂਕਿ ਮੈਸੇਜ ਇੰਨੇ ਕੁ ਨੇ ਵਿੱਚ ਲੱਭਣੇ ਔਖੇ ਹੋ ਜਾਂਦੇ ਨੇ ਵੀ ਕਿਹੜਾ ਨੰਬਰ ਕਿਹਦਾ ਵਾ, ਠੀਕ ਆ ਜੀ। ਤੇ ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।